ਇਹਦੇ ਵਿੱਚ ਨਸ਼ਾ ਤਸਕਰ ਜਿਹੜੇ ਰਿਕਵਰ ਕੀਤੇ ਗਏ। ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ ਜਿਹੜਾ ਐਸਟੀਐਫ ਦੀ ਟੀਮ ਦੀ ਵੱਡੀ ਕਾਰਵਾਈ ਦਿਖਾਈ ਦੇ ਰਹੀ ਹੈ, ਵੱਡਾ ਯੋਗਦਾਨ ਆਪਣਾ ਦਿੰਦੇ ਹੋਏ ਦਿਖਾਈ ਦੇ ਰਹੇ ਨੇ।
ਇਹ ਦੋ ਵਿਅਕਤੀ ਨੇ ਜਿਨ੍ਹਾਂ ਕੋਲ 353 ਗ੍ਰਾਮ ਹੀਰੋਇਨ ਜੋ ਕਿ ਬਰਾਮਦ ਕਰ ਲਿੱਤੀ ਗਈ ਹੈ।
ਕੀ ਹੈਗਾ ਸਾਰਾ ਇਹ?
ਇਹ ਸਾਡੇ ਏਐਸਆਈ ਅਮਨਦੀਪ ਸਿੰਘ ਇੱਥੇ ਕਿਊਰੋ ਮੋਲ ਦੇ ਲਾਗੇ ਖੜੇ ਸੀਗੇ, ਜਿਨ੍ਹਾਂ ਮੁਖਬਰ ਨੇ ਇਤਲਾਹ ਦਿੱਤੀ ਕਿ ਜੇ ਦੋ ਮੋਨੇ ਨੌਜਵਾਨ ਹੈ ਕਿਊਰੋ ਮੋਲ ਦੇ ਬਿਲਕੁਲ ਸਾਹਮਣੇ ਡਿਜ਼ਾਇਰ ਗੱਡੀ 'ਚ ਬੈਠੇ ਆ, ਹੈਰੋਇਨ ਵੇਚਣ ਦਾ ਇਹ ਧੰਦਾ ਧੁੰਦਾ ਕਰਦੇ ਆ ਤੇ ਇਹਨਾਂ ਰਾਉਂਡ ਅਪ ਕਰਕੇ ਤੇ ਇਹਨਾਂ ਪਾਸੋਂ ਜਿਹੜੇ ਹੈਰੋਇਨ ਵਗੈਰਾ ਬਰਾਮਦ ਹੋ ਸਕਦੀ ਹੈ ਜਾਂ ਹੋਰ ਨਸ਼ੀਲਾ ਪਦਾਰਥ। ਮੌਕੇ ਤੇ ਏਐਸਆਈ ਅਮਨਦੀਪ ਸਿੰਘ ਨੇ ਰੋਕਿਆ। ਰੋਕਣ ਤੋਂ ਬਾਅਦ ਮੈਂ ਮੌਕੇ ਤੇ ਪਹੁੰਚਿਆ, ਪੁੱਜ ਕੇ ਕਾਰਵਾਈ ਲਿਆਂਦੀ ਅਮਲ ਵਿੱਚ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ, ਸ਼੍ਰੀ ਜੋਗੇਸ਼ ਕੁਮਾਰ ਐਸਟੀਐਫ ਜਲੰਧਰ ਤੇ ਉਹਨਾਂ ਦੇ ਹਾਜ਼ਰੀ ਵਿੱਚ ਆਪਾਂ ਇਹਨਾਂ ਦੀ ਕਾਰ ਦੀ ਤਲਾਸ਼ੀ ਕੀਤੀ। ਇਹਨਾਂ ਪਾਸੋਂ ਤਾਂ ਕੁਝ ਨਹੀਂ ਬਰਾਮਦ ਹੋਇਆ, ਪਰ ਇਹਨਾਂ ਦੀ ਕਾਰ ਦੇ ਵਿੱਚੋਂ 353 ਗ੍ਰਾਮ ਹੈਰੋਇਨ ਜਿਹੜੀ ਉਹ ਮਿਲੀ ਹੈ ਤੇ ਬਾਕੀ ਪਤਾ ਕਰਦੇ ਕਿੱਥੋਂ ਲੈ ਕੇ ਆਏ ਆ, ਕਿੱਥੇ ਇਹਨਾਂ ਦੇਣ ਜਾਣਾ ਸੀਗਾ।
ਸਰ, ਜਿਹੜੇ ਬੰਦੇ ਪਕੜੇ ਗਏ ਉਹਨਾਂ ਦੇ ਨਾਮ ਕੀ ਹੈ?
ਹਾਂਜੀ, ਨਾਮ ਉਹ ਸਾਹਿਲ ਹੈ ਇੱਕ ਦਾ ਨਾਂ, ਇੱਕ ਦਾ ਰਾਜਵੀਰ ਹੈ, ਦੋਨੋਂ ਫੁੱਲੜੀਵਾਲ ਦੇ ਰਹਿਣ ਵਾਲੇ ਜਲੰਧਰ ਦੇ।
ਸਰ, ਇਨਪੁਟ ਕੀ ਮਿਲੀ ਸੀ ਆਪਾਂ ਨੂੰ?
ਇਹ ਮੁਖਬਰ ਨੇ ਦੱਸਿਆ ਸੀ ਸਾਨੂੰ, ਉਹ ਚਲੋ ਤੁਹਾਡੇ ਨਾਲ ਨਹੀਂ ਆਪਾਂ ਕਰ ਸਕਦੇ ਮੁਖਬਰ ਦਾ। ਹਾਂਜੀ।
ਇੱਥੇ ਮੌਕੇ ਗੱਡੀ ਦੇ ਅੰਦਰ ਜੋ ਬੰਦੇ ਬੈਠੇ ਸੀ, ਇਨਫੋਰਮੇਸ਼ਨ ਮਿਲੀ ਸੀਗੀ, ਇਹ ਕਿਸੇ ਨੂੰ ਹੋਰ ਨੂੰ ਬੁਲਾਇਆ ਸੀ? ਮੌਕੇ ਤੇ ਆਇਆ ਕੋਈ ਬੰਦਾ ਹੋਰ?
ਇਹ ਇਹਨਾਂ ਦਾ ਕਿ ਆਪਣਾ?
ਇਹਨਾਂ ਦਾ, ਇਹਨਾਂ ਦਾ।
ਨਹੀਂ ਨਹੀਂ, ਇਹਨਾਂ ਦਾ ਇਦਾਂ ਨਹੀਂ, ਅਸੀਂ ਨਹੀਂ ਬੁਲਾਉਂਦੇ, ਅਸੀਂ ਕਾਹਤੋਂ ਬੁਲਾਉਣਾ ਇਹਨਾਂ ਦਾ ਬੰਦਾ?
ਨਹੀਂ ਨਹੀਂ ਜਿਨ੍ਹਾਂ ਨੂੰ ਸਪਲਾਈ ਪਤਾ ਕੁਛ?
ਨਹੀਂ ਨਹੀਂ, ਉਹਦੇ ਬਾਰੇ ਆਪਾਂ ਪਤਾ ਕਰਾਂਗੇ ਅੱਗੇ। ਆਪਾਂ
ਸਰ, ਜੇ ਗੱਲ ਕਰੀਏ ਹੀਰੋਇਨ ਦੀ, ਹੀਰੋਇਨ ਫੜੀ ਗਈ ਹੈ, ਅੰਤਰਰਾਸ਼ਟਰੀ ਜੇ ਕੀਮਤ ਦੀ ਗੱਲ, ਕਿੰਨੀ ਕੀਮਤ ਹੋਏਗੀ?
ਕੀਮਤ ਤੁਸੀਂ ਲਾ ਲਓ 2.25 ਕਰੋੜ ਦੇ ਲਾਗੇ ਛਾਗੇ ਹੋਊਗੀ।
ਹਾਂ, ਕੀ ਨਾਮ ਹੈ ਸਰ, ਕੀ ਰੈਂਕ ਆਪਣਾ?
ਐਸਆਈ ਪ੍ਰਵੀਨ ਸਿੰਘ, ਐਸਟੀਐਫ ਜਲੰਧਰ ਹੈ ਜੀ।
Thank you sir, thank you sir.